ਇੰਨੇ ਏਰੀਏ ਦੇ ਵਿੱਚ ਸਾਨੂੰ ਐਸਐਲ ਹੰਟਿੰਗ ਜਿਹੜੀ ਹੈਗੀ, ਉਹ ਵੱਡੀ ਐਸਐਲ ਹੰਟਿੰਗ ਸੀਗੀ ਜਿਹੜੀ, ਉਹ ਇੱਥੇ ਨੋਟ ਹੋ ਗਈ ਸੀ ਇਸ ਜਗ੍ਹਾ ਦੇ ਉੱਤੇ। ਤੇ ਮਾਰਕੀਟ ਦੁਬਾਰਾ ਫਿਰ ਇਸ ਲੈਵਲ ਦੇ ਕਰੀਬ ਆਈ ਆ, ਤਾਂ ਇਸ ਜਗ੍ਹਾ ਦੇ ਉੱਤੇ ਡਾਟਾ ਵਗੈਰਾ ਗਾ ਜਿਹੜਾ ਉਹ ਚੇਂਜ ਹੋਇਆ ਸੀ ਥੋੜ੍ਹਾ ਜਿਹਾ। ਮੰਨ ਲਓ ਅਪ ਮੂਵ ਜਿਹੜਾ ਸੀਗਾ ਉਹ ਸਪੋਰਟਿਵ ਨਹੀਂ ਸੀਗਾ, ਥੋੜ੍ਹਾ ਜਿਹਾ ਡਾਟਾ ਵਗੈਰਾ ਦੇ ਵਿੱਚ ਚੇਂਜ ਆ ਗਿਆ ਸੀ, ਤਾਂ ਅਸੀਂ ਉੱਥੇ ਕੋਸਟ ਟੂ ਕੋਸਟ ਇਸ ਕੈਂਡਲ ਦੇ ਵਿੱਚ ਨਿਕਲਣ ਦੀ ਕੋਸ਼ਿਸ਼ ਕਰੀ। ਫਿਰ ਮਾਰਕੀਟ ਦੇ ਵਿੱਚ ਡਾਟਾ ਵਗੈਰਾ ਨੂੰ ਰੀਡ ਕਰਦੇ ਹੋਏ ਦੇਖਿਆ ਗਿਆ ਕਿ ਜਿਹੜੇ ਮਾਰਕੀਟ ਦੇ ਵਿੱਚ ਡਾਊਨ ਸਾਈਡ ਮੂਵ ਆ ਰਹੇ ਨੇ, ਇਹ ਇੱਕ ਐਸਐਲ ਹੰਟਿੰਗ ਮੂਵ ਹੀ ਨੇਗੇ, ਜਿਹੜੇ ਮੈਂ ਸਮੇਂ-ਸਮੇਂ ਸਿਰ ਸਭ ਨੋਟ ਕਰਵਾਏ ਸੀਗੇ। ਘੱਟੋ ਘੱਟ 6-7 ਮੂਵ ਸੀਗੇ ਜਿਹੜੇ ਇਹ ਡਾਊਨ ਸਾਈਡ ਮਾਰਕੀਟ ਕੰਸੋਲੀਡੇਟ ਕਰਦੀ ਰਹੀ। ਬਟ ਅਸੀਂ ਕੈਂਡਲ ਵਗੈਰਾ ਮਾਰਕ ਕਰ ਦਿੰਦੇ ਹੁੰਦੇ ਆ ਜਿੱਥੇ ਸਾਨੂੰ ਐਸਐਲ ਹੰਟਿੰਗ ਵਗੈਰਾ ਲੱਗੇ। ਇੱਕ ਆਹ ਮੂਵ ਐਸਐਲ ਹੰਟਿੰਗ ਸੀਗਾ। ਮਾਰਕੀਟ ਇਹਨਾਂ ਲੈਵਲਸ ਤੋਂ ਬਾਰ-ਬਾਰ ਜਿਹੜਾ ਗਾ ਉਹ ਅਪ ਸਾਈਡ ਨੂੰ ਇੱਕ ਮੋਮੈਂਟਮ ਦੇ ਰਹੀ ਸੀ ਇਸ ਰੇਂਜ।